ਬਾਕੀ ਸ਼ਾਮੀ ਮੈਂ
ਇਸ ਟਾਈਮ ਸਾਥੀਓ ਸਾਰੇ ਅਦਾਰੇ ਜਿਹੜੇ ਆ ਉਹ ਅਡਾਨੀਆਂ ਅੰਬਾਨੀਆਂ ਨੂੰ ਦੇਣ ਜਾ ਰਹੇ ਨੇ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਲਾਓ, ਮੈਂ ਸ਼ਾਮੀ ਤੁਹਾਡੇ ਨਾਲ ਮਿਲਦਾ।
ਸਾਥੀਓ, ਤੁਸੀਂ ਆਪ ਸਾਰੇ ਸਾਥੀ ਜਾਣਦੇ ਆ, ਰੇਲਵੇ ਅੱਜ ਤੱਕ ਜਾਂ ਪੰਜਾਬ ਰਾਜ bijliboard ਅਜੇ ਤੱਕ ਕਦੇ ਘਾਟੇ ਵਿੱਚ ਨਹੀਂ ਜਾ ਸਕਦਾ ਸੀ ਜੇ ਇਹਨੂੰ ਕੌਡੀਆਂ ਦੇ ਭਾਅ ਵੇਚਿਆ ਨਾ ਜਾਂਦਾ।
ਮੈਂ ਕਿਹਾ ਹੂੰ
ਅੱਜ ਰੇਲਵੇ ਦੇ ਵਿੱਚ ਲੱਖਾਂ ਹਜ਼ਾਰਾਂ ਜਿਹੜੇ ਆ ਉਹ ਮੁਲਾਜ਼ਮ ਕੰਮ ਕਰਦੇ ਸੀ, ਅੱਜ ਉਹਨੂੰ ਵੀ ਅਡਾਨੀ ਅੰਬਾਨੀ ਨੂੰ ਦੇ ਦਿੱਤਾ ਗਿਆ।
ਮੈਂ ਤੈਨੂੰ ਕਰਦਾ ਕਰਦਾ ਕਰਦਾ।
ਆ ਵੱਖਰੀਆਂ ਵੱਖਰੀਆਂ ਟ੍ਰੇਨਾਂ ਜੀ, ਅੱਜ ਇੰਨੀਆਂ ਚਲਾ ਦੇਣੀਆਂ, ਅੱਜ ਇੰਨੀਆਂ ਚਲਾ ਦੇਣੀਆਂ। ਸਾਥੀਓ, ਇੱਕ ਇੱਕ ਕਰਕੇ ਅਦਾਰੇ ਜਿਹੜੇ ਆ ਉਹ ਸੈਂਟਰ ਸਰਕਾਰਾਂ ਨੇ ਵੇਚ ਦਿੱਤੇ ਆ, ਪੰਜਾਬ ਸਰਕਾਰ ਵੀ। ਸਾਥੀਓ, ਸਾਰੇ ਆਪਾਂ ਆਹ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਆ, ਸਾਰਿਆਂ ਨੂੰ ਯਾਦ ਆ, ਪ੍ਰਧਾਨ ਜੀ ਉਹਨਾਂ ਨੂੰ ਜਿਹੜੇ ਪੁਰਾਣੇ ਸਾਥੀ ਆ, ਰੁਪਿੰਦਰ ਜੀ ਬੈਠੇ ਆ, ਸਾਰੇ ਬੈਠੇ ਆ, ਅਮਨਦੀਪ ਹੈ, ਰੁਪਿੰਦਰ ਜੀ ਹੈ, ਸਾਰੇ ਬੈਠੇ ਸਾਥੀ। ਦੋ ਹਜ਼ਾਰ ਤੋਂ ਪਹਿਲਾਂ ਸਾਥੀਓ ਜਦੋਂ ਅਪ੍ਰੈਂਟਿਸ ਅਸੀਂ ਸਾਥੀ ਕਰਦੇ, ਜਿੱਦਾਂ ਹੁਣ ਸਾਥੀਆਂ ਦੀ ਗੱਲ ਅਪ੍ਰੈਂਟਿਸਾਂ ਦੀ ਆਈ, ਸਾਥੀਓ ਗੱਲ ਅਪ੍ਰੈਂਟਿਸ ਤੇ ਆਪਾਂ ਕਰ ਲੈਂਦੇ ਵੀ ਸਾਥੀ ਨੇ, ਸਾਡੇ ਆਗੂ ਸਾਥੀ ਨੇ ਵੀ ਕਿਹਾ ਵੀ ਦੇਖੋ ਇੱਕ ਸਿੱਖਣ ਆਏ ਸਾਥੀ, ਸਿੱਖਣ ਆਏ ਸਾਥੀ, ਸਾਥੀਓ ਉਹਨਾਂ ਨੂੰ ਅੱਜ ਡਿਊਟੀ ਤੇ ਲਾ ਦੇਣਾ, ਕਿੱਡੀ ਨਾਕਾਮੀ ਇਸ ਸੈਂਟਰ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ ਹੈ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਸਭ ਵਧੀਆ ਵਧੀਆ ਭਾਜੀ, ਵਧੀਆ।
ਇੱਕ ਸਿੱਖਣ ਵਾਲੇ ਸਾਥੀਆਂ ਨੂੰ ਕੀ ਪਤਾ ਉੱਥੇ ਵੀ ਕੀ।
ਡਿਊਟੀ ਤੇ ਭਾਜੀ? ਡਿਊਟੀ ਤੇ ਭਾਜੀ?
ਪਰ ਤੁਸੀਂ ਇਸ ਗੱਲ ਦਾ ਤੁਸੀਂ ਵਧਾਈ ਦੇ ਪਾਤਰ, ਮੈਂ ਪਹਿਲਾਂ ਵੀ ਕਿਹਾ ਵੀ ਤੁਸੀਂ ਵਧਾਈ ਦੇ ਪਾਤਰ ਹੋ ਸਾਥੀਓ। ਸਰਕਾਰ ਹਿੱਲੀ ਹੈ, ਪੰਜਾਬ bijliboard ਹਿੱਲਿਆ ਹੈ, ਪਾਵਰਕੌਮ ਹਿੱਲਿਆ ਹੈ।
ਅੱਛਾ ਜੀ। ਅੱਛਾ ਜੀ।
ਅੱਜ ਉਹਨਾਂ ਸਾਥੀਆਂ ਦੀਆਂ ਡਿਊਟੀਆਂ ਲਾਉਣੀਆਂ ਪਈਆਂ ਸਾਥੀਓ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਥੀਆਂ ਵਿੱਚ ਲੜਾਈ ਜਿਹੜੀ ਆ ਉਹ ਬਹੁਤ ਅਹਿਮੀਅਤ ਰੱਖਦੀ ਹੈ।
ਠੀਕ ਆ ਜੀ। ਠੀਕ ਆ ਭਾਜੀ। ਕਰਦਾ ਮੈਂ, ਕਰਦਾ ਕਰਦਾ ਮੈਂ।
ਬਿਜਲੀ ਬਿੱਲ ਦੋ ਹਜ਼ਾਰ ਦੇਖੋ ਸਾਥੀਓ, ਜਦੋਂ ਇਹਨਾਂ ਨੇ ਭਾਵੇਂ ਉਹਦਾ ਖਰੜਾ ਪਾਸ ਕਰ ਦਿੱਤਾ ਗਿਆ ਹੈ, ਉਹਨੂੰ ਲਾਗੂ ਕਰਨ ਜਾ ਰਹੇ ਆ, ਉਹਨੂੰ ਆਪਾਂ ਅੱਜ ਦੀ ਹੜਤਾਲ ਨੇ ਸਾਥੀਓ ਇਹਨੂੰ ਵਾਪਸ ਕਰਾਉਣਾ ਹੈਗਾ।
ਜਿਹੜੀ ਜ਼ਿਆਦੀ ਉਹੀ ਪਾ ਦਿਓ। ਕੋਈ ਨਹੀਂ, ਹਾਂ ਹਾਂ ਹਾਂ, ਸਹੀ ਹੈ।
ਸਾਰੇ ਆਲ ਇੰਡੀਆ ਪੱਧਰ ਦੀ ਹੜਤਾਲ ਹੈ।
ਜ਼ਿਆਦੀ ਵਾਲੀ ਪਾਉਣੀ ਤੂੰ, ਨਹੀਂ ਤਾਂ ਫੇਰ ਚੱਕਰ ਪੈ ਜਾਣਾ।
ਪੰਜਾਬ ਰਾਜ bijliboard ਦੇ ਨਾਲ ਨਾਲ ਸਾਰੀਆਂ ਜਥੇਬੰਦੀਆਂ ਅੱਜ ਹੜਤਾਲ ਤੇ ਨੇ ਸਾਥੀਓ। ਪੰਜਾਬ ਰੋਡਵੇਜ਼, ਪਨ ਬੱਸ ਅੱਜ ਦੇਖੋ ਚੱਕਾ ਜਾਮ ਹੈ। ਮੈਂ ਹੁਣੇ ਖਬਰ ਸੁਣਦਾ ਆਇਆ, ਨਾਲੇ ਮੈਂ ਰੋਟੀ ਖਾਣ ਲੱਗਿਆ ਤੇ ਨਾਲੇ ਮੈਂ ਟੀਵੀ ਲਾ ਲਿਆ। ਸਾਥੀਓ, ਸਾਰਾ ਚੱਕਾ ਜਾਮ ਹੈ।
ਬਾਕੀ ਨਹੀਂ ਯਾਰ ਕੋਈ ਨਹੀਂ।
ਲੋਕ ਚਲੋ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਦੇ ਇੰਟਰਵਿਊ ਲੈ ਰਹੇ ਆ ਸਾਰੇ ਪੱਤਰਕਾਰ ਜੀ, ਤੁਸੀਂ ਖੱਜਲ ਖੁਆਰ ਹੋ ਰਹੇ।
ਇੰਦਰਜੀਤ ਨੂੰ
ਖੱਜਲ ਖੁਆਰ ਕਾਹਦੇ ਲਈ ਹੋ ਰਹੇ ਆ ਸਾਥੀਓ?
ਅੱਜ ਅੱਜ ਦਾ ਪ੍ਰੋਗਰਾਮ ਹੈਗਾ ਕੋਈ?
ਅੱਜ ਅਸੀਂ ਦੇਖਿਆ ਸਾਡੇ ਬੱਚੇ ਇੱਥੇ, ਪ੍ਰਧਾਨ ਜੀ ਉਹਨਾਂ ਨੂੰ ਪਤਾ ਕਿ ਇੱਕ ਲੱਖ ਦਸ ਹਜ਼ਾਰ ਤੋਂ ਉੱਪਰ ਸਾਥੀ ਜੀ ਮੁਲਾਜ਼ਮ ਸੀ ਜਿਹਦੇ ਪੁਰਾਣੇ ਸਾਥੀ ਆ।
ਅਸੀਂ
ਅੱਜ ਸਾਥੀਓ ਸਾਰੇ ਆਪਾਂ ਗਿਣਤੀ ਬੱਤੀ ਤੇਤੀ ਹਜ਼ਾਰ ਦੀ ਰਹਿ ਗਈ ਸਾਰੀ ਗਿਣਤੀ। ਤੁਸੀਂ ਦੇਖੋ ਜਿਸ ਪੰਜਾਬ ਰਾਜ bijliboard ਨੇ ਐਡਾ ਵੱਡਾ ਹਿੰਦੁਸਤਾਨ ਦੀ ਤਰੱਕੀ ਵਿੱਚ ਹਿੱਸਾ ਪਾਇਆ, ਅੱਜ ਇਹਦੇ ਵਿੱਚ ਢਾਈ ਤਿੰਨ ਲੱਖ ਬੱਚਾ ਜਿਹੜਾ ਭਰਤੀ ਹੋ ਕੇ ਉਹਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ।
ਸੇਵਾਦਾਰ ਹੀ ਆ ਗਏ।
ਸਾਡੇ ਬੱਚੇ ਕੀ ਹੋਇਆ ਬਾਹਰ ਵੱਲ ਨੂੰ ਦੇਖੋ, ਜਦੋਂ ਇੱਥੇ ਮਾਂ ਪਿਓ ਦਾ ਇਹ ਹੁੰਦਾ ਵੀ ਨਹੀਂ ਬੱਚੇ ਨੂੰ ਰੁਜ਼ਗਾਰ ਮਿਲਣਾ, ਦਿਸਦਾ ਸੀ। ਸਤਾਨਵੇਂ ਵਿੱਚ ਸਾਡੀ ਭਰਤੀ ਹੋਈ ਸੀ ਆਰ ਇੱਕ ਸੌ ਨੜਿਨਵੇਂ ਵਿੱਚ, ਰੁਪਿੰਦਰ ਜੀ ਬੈਠੇ ਆ, ਸਾਰੇ ਅਮਰੀਕ ਜੀ ਬੈਠੇ ਆ।
ਸਾਥੀਓ, ਉਸ ਤੋਂ ਬਾਅਦ ਭਰਤੀ ਨਹੀਂ ਕੀਤੀ। ਸਤਾਨਵੇਂ ਤੋਂ ਬਾਅਦ ਇੱਕ ਵੀ ਰੈਗੂਲਰ ਭਰਤੀ ਨਹੀਂ ਕੀਤੀ। ਜਥੇਬੰਦੀਆਂ, ਪ੍ਰਧਾਨ ਜੀ ਉਹਨਾਂ ਨੂੰ ਪਤਾ, ਲੜਾਈਆਂ ਲੜਦੀਆਂ ਰਹੀਆਂ। ਦੋ ਹਜ਼ਾਰ ਬਿਜਲੀ ਐਕਟ ਆਇਆ, ਉਹਨੂੰ ਰੱਦ ਕਰਾਇਆ ਜਾ ਕੇ ਲਾਗੂ ਦਸ ਦੇ ਵਿੱਚ ਬਾਦਲ ਸਰਕਾਰ ਨੇ ਜਾ ਕੇ ਉਹ ਲਾਗੂ ਕੀਤਾ ਸੋਲਾਂ ਚਾਰ ਦਸ ਨੂੰ। ਉਹ ਵੀ ਸਾਥੀਓ ਮੁਲਾਜ਼ਮਾਂ ਨੂੰ ਕੌਨਫੀਡੈਂਸ 'ਚ ਲੈ ਕੇ, ਦੇਖੋ ਜੀ ਤੁਹਾਡੀਆਂ ਜਿਹੜੀਆਂ ਸੇਵਾ ਸ਼ਰਤਾਂ ਉਹੀ ਰਹਿਣਗੀਆਂ, bijliboard ਨੂੰ ਪ੍ਰਾਈਵੇਟ ਨਹੀਂ ਕੀਤਾ ਜਾਵੇਗਾ। ਜਦ ਕਿ ਉਹ ਆਪਾਂ ਦੇਖਿਆ ਵੀ ਇਹਨਾਂ ਨੇ ਟੁਕੜੇ ਟੁਕੜੇ ਕਰਕੇ ਉਹਨੂੰ ਜਿਹੜਾ ਵਾ ਪ੍ਰਾਈਵੇਟ ਕਰਤਾ, ਟਰਾਂਸਕੋ ਅਲੱਗ ਬਣਾ ਦਿੱਤੀ, ਉਹਦੇ ਵਿੱਚ ਆਪਣੀਆਂ ਹੋਰ ਕੰਪਨੀਆਂ ਨੇ ਐਂਟਰੀ ਕਰ ਲਈ। ਮੇਰਾ ਕਹਿਣ ਦਾ ਭਾਵ ਆ ਵੀ ਇੱਥੇ ਜਿੰਨੇ ਬੱਚੇ ਬਾਹਰ ਵਿਦੇਸ਼ਾਂ ਵਿੱਚ, ਇੱਥੇ ਆਪਾਂ ਸਾਰੇ ਜਿਨ੍ਹਾਂ ਦੇ ਬੱਚੇ ਬੈਠ ਗਏ ਆ ਨਾ, ਬਹੁਤ ਸਾਰੇ ਬੱਚੇ ਜਿਹੜੇ ਹਾਇਰ ਐਜੂਕੇਸ਼ਨ ਕਰਕੇ, ਜਿਹੜੇ ਪਲੱਸ ਟੂ ਕਰਕੇ ਗਏ ਸਾਥੀ, ਉਹਨਾਂ ਕੋਲ ਕੋਈ ਉੱਥੇ ਹੁਨਰ ਜਾਂ ਉਹ ਸਕਿਲਡ ਬੱਚੇ ਨਹੀਂ ਹੈਗੇ। ਉਹਨਾਂ ਨੂੰ ਉੱਥੇ ਜਾ ਕੇ ਬਹੁਤ ਵੱਡਾ ਸੰਘਰਸ਼ ਕਰਨਾ ਪੈਂਦਾ। ਜਦ ਕਿ ਇੱਥੇ ਸਾਰੇ ਸਾਥੀ ਜਾਣਦੇ ਆ, ਆਪਾਂ ਇੱਕ ਛੋਟੀ ਜਿਹੀ I T I ਕਰ ਲਈਏ ਸਾਥੀਓ, ਅਤੇ ਇਹਦੇ ਵਿੱਚ ਮੈਂ ਕਹਿੰਦਾ ਢਾਈ ਤਿੰਨ ਲੱਖ ਬੱਚਾ ਜਿਹੜਾ ਇਸ ਟਾਈਮ bijliboard ਦੇ ਵਿੱਚ, ਜਿਹੜੀਆਂ ਆਪਾਂ ਜਿੰਨੀਆਂ ਲਾਈਨਾਂ ਦੀ ਲੰਬਾਈ ਵੱਧ ਗਈ ਹੈ, ਨੰਬਰ ਆਫ ਟਰਾਂਸਫਾਰਮਰ ਵੱਧ ਗਿਆ ਆ, ਕਨੈਕਸ਼ਨ ਆਫ ਜਿਹੜੇ ਆ ਮੀਟਰਸ ਘਰਾਂ ਦੇ ਵੱਧ ਗਏ ਨੇ, ਉਹਦੇ ਨੋਰਮ ਤਹਿਤ ਸਾਥੀਓ ਬਹੁਤ ਸਾਰੀਆਂ ਵੈਕੈਂਸੀਆਂ ਜਿਹੜੀਆਂ ਇਹਦੇ ਵਿੱਚ ਪੰਜਾਬ ਰਾਜ bijliboard ਦੇ ਵਿੱਚ ਅਤੇ ਟਰਾਂ ਟਰਾਂਸਪੋਰਟ ਦੇ ਵਿੱਚ ਸਾਥੀਓ, ਟਰਾਂਸਪੋਰਟ ਵਿੱਚ ਦੇਖੋ ਸਾਥੀਓ, ਸਾਰੇ ਜਿੱਦਾਂ ਹੁਣ ਪ੍ਰਾਈਵੇਟ ਠੇਕੇ ਦੇ ਮੁਲਾਜ਼ਮ, ਉਹ ਵਿਚਾਰੇ ਰੋਜ਼ ਹੜਤਾਲ ਕਰਦੇ ਨੇ ਵੀ ਸਾਨੂੰ ਪੱਕਾ ਕੀਤਾ ਜਾਵੇ, ਕਦੇ ਦੋ ਦਿਨ ਦੀ ਕਰਦੇ ਨੇ, ਕਦੇ ਤਿੰਨ ਦਿਨ ਦੀ। ਆਹ ਜਿਹੜੀ ਪਹਿਲੀਆਂ ਸਰਕਾਰਾਂ ਵਾਂਗ ਪਹਿਲਾਂ ਕਾਂਗਰਸ ਦੀ ਸਰਕਾਰ, ਫਿਰ ਬਾਦਲ ਦੀ ਸਰਕਾਰ, ਫਿਰ ਹੁਣ ਆਹ ਨਿਕੰਮੀ ਸਭ ਤੋਂ ਪੰਜਾਬ ਦੀ ਜਿਹੜੀ ਆਪ ਪਾਰਟੀ ਆ ਉਹ ਆ ਗਈ ਸਾਥੀਓ। ਇਹਨੇ ਵੀ ਉਹਨਾਂ ਜਿੰਨਾ ਇਹ ਕਹਿੰਦੇ ਸੀ ਅਸੀਂ ਰੁਜ਼ਗਾਰ ਸਾਥੀਓ ਦੇਣਾ, ਉਹਨਾਂ ਨੇ ਦਿੱਤਾ। ਦੇਖੋ ਪੰਜਾਂ ਸਾਲਾਂ ਦੇ ਵਿੱਚ ਪੰਜਾਹ ਸੱਠ ਹਜ਼ਾਰ ਨੂੰ ਕਹਿੰਦੇ ਆ, ਇਹ ਔਨ ਰਿਕਾਰਡ ਕਹਿੰਦੇ ਆ ਵੀ ਅਸੀਂ ਪੰਜਾਹ ਸੱਠ ਹਜ਼ਾਰ ਨੂੰ ਰੈਗੂਲਰ ਭਰਤੀ ਕਰ ਲਿਆ, ਪਰ ਇਹਦੇ ਨਾਲ ਸਾਥੀਓ ਨਹੀਂ ਗੱਲ ਬਣਦੀ, ਕਿਉਂਕਿ ਜਿੱਥੇ ਇਸ ਟਾਈਮ ਮੇਰੇ ਖਿਆਲ ਆ ਵੀ ਡੇਢ ਲੱਖ ਇਹਨਾਂ ਨੂੰ ਭਰਤੀ ਕਰਨੀ ਚਾਹੀਦੀ ਸੀ ਪੰਜਾਬ ਦੀ।
ਨਹੀਂ
ਬੱਚੇ ਬਾਹਰ ਜਾ ਰਹੇ ਆ, ਬਾਹਰ ਦੇ ਹਾਲਾਤ ਸਾਰਿਆਂ ਨੇ ਦੇਖ ਲਿਆ ਵੀ ਅਮਰੀਕਾ ਵਰਗਾ ਦੇਸ਼ ਜਿਹੜਾ ਦੁਨੀਆ ਦਾ ਲੰਬੜਦਾਰ ਬਣਦਾ ਸੀ, ਉਹਨੇ ਵੀ ਪੈਰ ਜਿਹੜੇ ਆ ਪਿੱਛੇ ਨੂੰ ਖਿੱਚਣੇ ਕਰ ਦਿੱਤੇ ਆ ਵੀ ਜਿਹੜੇ ਉੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉੱਥੇ ਲੋਕ ਜ਼ਿਆਦਾ ਚਲੇ ਗਏ।
ਇਹ ਤਾਂ ਮੇਰੇ ਕੋਲ ਮੈਂ ਤਾਂ ਕਰਕੇ ਉੱਦਾਂ ਹੜਤਾਲ ਤੇ ਅਸੀਂ ਚੱਕ ਲਿਆ ਆਪਣਾ ਤੇਰਾ ਕੰਮ ਪਰਸੋਂ ਚੌਥੇ ਕਰਤਾ, ਪਰਸੋਂ ਕਰਤਾ ਤਿਆਰ।
ਕੈਨੇਡਾ 'ਚ ਦੇਖ ਲਓ, ਲੋਕ ਜਿਹੜੇ ਆ ਬੱਚੇ ਪੜ੍ਹ ਲਿਖ ਕੇ ਜਾ ਰਹੇ, ਜਾਂ ਤਾਂ ਜਾਂ ਤਾਂ ਉਹ ਲੀਗਲੀ ਜਾ ਜਾ ਰਹੇ, ਪਰ ਉੱਥੇ ਗਿਣਤੀ ਵੱਧ ਗਈ, ਕੰਮ ਹੈ ਨਹੀਂ।
ਅੱਜ ਪਰਸੋਂ ਪਰਸੋਂ ਨਿਕਲੇ। ਆ ਜਾਓ ਦਫ਼ਤਰ ਹੀ ਆ ਜਾਓ, ਦਸਾਂ ਕੁ ਮਿੰਟਾਂ ਤੱਕ ਆ ਜਾਓ।
ਬਹੁਤ ਸਾਰੇ ਜਿਨ੍ਹਾਂ ਦੇ ਬੱਚੇ ਗਏ ਆ ਉਹ ਪੁੱਛ ਲੈਣ ਉੱਥੇ ਜਾ ਕੇ ਵੀ ਬਹੁਤ ਬੱਚੇ ਜਿਹੜੇ ਪਹਿਲਾਂ ਚਲੇ ਗਏ ਪੰਜ ਸੱਤ ਦਸ ਸਾਲ ਪਹਿਲਾਂ, ਉਹ ਬੱਚੇ ਸੈੱਟ ਹੋ ਗਏ, ਜਿਹੜੇ ਹੁਣ ਜਾ ਰਹੇ ਆ ਉਹਨਾਂ ਨੂੰ ਬਹੁਤ ਮੁਸ਼ਕਲ ਉੱਥੇ ਆ ਰਹੀ ਹੈ।
ਉੱਦਾਂ ਅਸੀਂ ਹੜਤਾਲ ਤੇ ਲੱਗੇ, ਅਸੀਂ ਵਿਹਲੇ ਹਾਂ, ਆ ਜਾਓ। ਨਹੀਂ, ਹੜਤਾਲ ਤੇ ਨਹੀਂ, ਹੜਤਾਲ ਤੇ।
ਅਮਰੀਕਾ ਵਰਗਿਆਂ ਨੇ ਵੀ ਸਾਡੇ ਬੱਚਿਆਂ ਨੂੰ ਹੱਥ ਘੜੀਆਂ ਲਾ ਲਾ ਕੇ ਇੱਥੇ ਭੇਜਣਾ ਸ਼ੁਰੂ ਕਰ ਦਿੱਤਾ ਸਾਥੀਓ, ਕਿ ਮੈਂ ਜਿਹੜੀ ਇੰਨੀ ਬੇਇੱਜ਼ਤੀ ਦੇ ਨਾਲ ਬੱਚੇ ਇੱਧਰ ਭੇਜੇ ਜਾ ਰਹੇ ਆ ਸਾਥੀਓ, ਉਹ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਪਰ, ਇਹਨਾਂ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡੀ ਚਪੇੜ ਹੈ ਕਿ ਉਹ ਇਹਨਾਂ ਨੂੰ ਇੱਥੇ ਰੁਜ਼ਗਾਰ ਨਹੀਂ ਦੇ ਸਕੀ। ਪੰਜਾਬ ਰੋਡ ਸਾਥੀਓ, ਐਜੂਕੇਸ਼ਨ ਮਹਿਕਮਾ ਪੰਜਾਬ ਦਾ ਅਤੇ ਪੰਜਾਬ ਰਾਜ bijliboard, ਇਹ ਤਿੰਨਾਂ ਮਹਿਕਮਿਆਂ ਵਿੱਚ ਹੀ ਹੈ ਨਾ ਪੂਰੀ ਭਰਤੀ ਹੋ ਜਾਏ ਤਾਂ ਮੈਂ ਕਹਿੰਦਾ ਪੰਜਾਬ ਦੀ ਜਿਹੜੀ ਅਨਐਮਪਲਾਇਮੈਂਟ ਆ, ਜਿਹੜੀ ਬੱਚੇ ਬੇਰੁਜ਼ਗਾਰ ਫਿਰਦੇ ਆ ਨਾ, ਸਾਰੀ ਮੇਰੇ ਹਿਸਾਬ ਨਾਲ ਖਤਮ ਹੋ ਜੂ। ਪਰ ਇਹਨਾਂ ਨੇ ਕਰਨੀ ਨਹੀਂ ਸਾਥੀਓ।
ਐਤਵਾਰ ਫੇਰ ਕਰਾਈ।
ਇਹ ਡਬਲ ਟੀ ਓ ਗੈਟ ਵਰਗੇ ਸਮਝੌਤਿਆਂ ਤਹਿਤ ਉੱਥੋਂ ਦੀਆਂ ਕੰਪਨੀਆਂ ਆਉਣਗੀਆਂ ਲੁੱਟ ਕਰਕੇ।